ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਈਸਾਈ ਭਾਈਚਾਰੇ ਨੂੰ ਵੱਡੀ ਸੌਗਾਤ ਦਿੰਦਿਆਂ ਹੋਇਆਂ 29 ਦਸੰਬਰ ਨੂੰ ਗੁਰਦਾਸਪੁਰ ਦੇ ਵਿੱਚ ਇੱਕ ਰਾਜ ਪੱਧਰੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤਾਂ ਪੰਜਾਬ ਸਰਕਾਰ ਇੱਕ ਸਟੇਟ ਲੈਵਲ ਦਾ ਕ੍ਰਿਸਮਸ ਦਾ ਪ੍ਰੋਗਰਾਮ ਕਰਵਾਉਣ ਜਾ ਰਹੀ ਹੈ। ਤਾਂ ਗੁਰਦਾਸਪੁਰ ਦੇ ਵਿੱਚ 29 ਦਸੰਬਰ ਨੂੰ ਇਸ ਸਮਾਗਮ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਹੋਰ ਕਈ ਮੰਤਰੀ ਸਹਿਬਾਨ ਤੇ ਐਮਐਲਏ ਸ਼ਾਮਲ ਹੋਣਗੇ। ਤੇ ਉੱਥੇ ਹੀ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਬਹੁਤ ਸਾਰੇ ਪ੍ਰਚਾਰਕ ਜਿਹੜੇ ਨੇ, ਈਸਾਈ ਭਾਈਚਾਰੇ ਦੇ ਪ੍ਰਚਾਰਕ, ਉਹਨਾਂ ਨੂੰ ਸੱਦੇ ਭੇਜੇ ਗਏ ਨੇ ਤੇ ਇਸੇ ਦਰਮਿਆਨ ਮੁੱਖ ਪ੍ਰਚਾਰਕ ਦੇ ਤੌਰ ਤੇ ਅੰਕੁਰ ਨਰੂਲਾ ਨੂੰ ਵੀ ਸੱਦਾ ਭੇਜਿਆ ਗਿਆ, ਜੋ ਕਿ ਇੱਥੇ ਮੁੱਖ ਪ੍ਰਚਾਰਕ ਦੇ ਤੌਰ ਤੇ ਸ਼ਾਮਲ ਹੋਣਗੇ। ਤੇ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਿੰਦਿਆਂ ਹੋਇਆਂ ਪੰਜਾਬ ਸਰਕਾਰ ਦੇ ਵੱਲੋਂ ਇਸ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ।
29 तारीख को हम गुरदासपुर में क्रिसमस सेलिब्रेशन करेंगे। कहाँ पे? गुरदासपुर दाना मंडी में 29 तारीख को। ये फंक्शन चर्च की ओर से नहीं है, ये पंजाब सरकार की ओर से है, उन्होंने इनवाइट किया है। तो आप
ਤੋ ਸਾਰੇ ਜਿਹੜੇ ਇੰਤਜ਼ਾਮ ਜਿਹੜੇ ਆ, ਉਹ ਅੱਜ ਤੋਂ ਸਟਾਰਟ ਹੋ ਗਏ ਆ। 29 ਤਰੀਕ ਨੂੰ ਸੋਮਵਾਰ 10 ਵਜੇ ਦਾ ਟਾਈਮ ਆ। ਸਭ ਬੇਨਤੀ ਹੈ ਕਿ ਸਭ ਭੈਣ ਭਰਾ ਜਿਹੜੇ ਆ, ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਆ, ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਨੂੰ ਮੰਨਦੇ ਆ, ਉਹ ਸਭ ਇਸ ਜਗ੍ਹਾ ਤੇ ਪਹੁੰਚਣ ਤਾਂ ਕਿ ਅਸੀਂ ਇਹ ਜਿਹੜਾ ਕ੍ਰਿਸਮਸ ਦਿਹਾੜਾ ਵਾ, ਪੰਜਾਬ ਸਰਕਾਰ ਜਿਹੜੇ ਆ, ਜਿਹਨੇ ਤੁਹਾਨੂੰ ਸੱਦਾ ਦਿੱਤਾ ਆ ਕਿ ਆਓ ਰਲ ਕੇ ਆਪਾਂ ਇਸ ਮਹਾਨ ਦਿਨ ਨੂੰ ਮਨਾਈਏ ਔਰ ਇਸ ਮਹਾਨ ਦਿਨ ਦੀ ਜਿਹੜੀ ਮਹੱਤਤਾ ਵਾ, ਉਸ ਨੂੰ ਆਪਾਂ ਲੋਕਾਂ ਤੱਕ ਦੱਸੀਏ। ਔਰ ਇੱਕ ਮੈਂ ਸਮਝਦਾ ਇੱਕ ਬਹੁਤ ਵੱਡਾ ਵਧੀਆ ਉਪਰਾਲਾ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਮਸੀਹ ਭਾਈਚਾਰੇ ਦੀ ਇਹ ਜਿਹੜੀ ਮੰਗ ਆ, ਉਸ ਨੂੰ ਪੂਰਾ ਕੀਤਾ ਵਾ। ਔਰ ਮੈਂ ਆਸ ਕਰਦਾ ਹਾਂ ਕਿ ਪੰਜਾਬ ਸਰਕਾਰ ਜਿਹੜੀ ਆ, ਇਸ ਖਾਸ ਮੌਕੇ ਤੇ ਸਾਡੇ ਮਸੀਹ ਭਾਈਚਾਰੇ ਨੂੰ ਰਿਲੀਫ ਜ਼ਰੂਰ ਦੇਵੇਗੀ, ਕਿਉਂਕਿ ਬਹੁਤ ਸਾਰੀਆਂ ਪੈਂਡਿੰਗ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਉਹ ਹੈਗੀਆਂ ਵਾ। ਆਸ ਕਰਦੇ ਹਾਂ ਕਿ ਅਸੀਂ ਸਰਕਾਰ ਅੱਗੇ ਉਹ ਰੱਖ ਪਾਵਾਂਗੇ। ਔਰ ਇੱਕ ਬੜਾ ਬੜਾ ਵਧੀਆ ਮੰਚ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਵਾ ਮਸੀਹ ਭਾਈਚਾਰੇ ਦੇ ਵਾਸਤੇ। ਬਹੁਤ ਅੱਛਾ ਇੱਕ ਮੌਕਾ ਜਿਹੜਾ ਉਹ ਇਹ ਸਾਨੂੰ ਮਿਲਿਆ ਵਾ ਸਰਕਾਰ ਵੱਲੋਂ। ਤੋਂ ਮੈਂ ਮਹਿਸੂਸ ਕਰਦਾ ਕਿ ਸਾਨੂੰ ਸਭ ਨੂੰ ਮਿਲ ਕੇ ਇਸ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਉਹਨੂੰ ਮਨਾਉਣਾ ਚਾਹੀਦਾ ਵਾ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਪ੍ਰਭੂ ਯਿਸੂ ਮਸੀਹ ਦੇ ਲੋਕ ਜਿਹੜੇ ਉਹ ਪੰਜਾਬ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਹੈਗੇ ਆ। ਤੋ ਬਹੁਤ ਜ਼ਿਆਦਾ ਖੁਸ਼ੀ ਆ ਲੋਕਾਂ ਦੇ ਵਿੱਚ, ਜੋ ਸਾਨੂੰ ਕਾਲਸ ਆਈਆਂ ਵਾ, ਬਹੁਤ ਸਾਰੇ ਲੀਡਰਸ ਦੀਆਂ ਕਾਲਸ ਆਈਆਂ ਵਾ, ਬਹੁਤ ਖੁਸ਼ੀ ਮਨਾਈ ਗਈ ਆ ਵੱਖ-ਵੱਖ ਲੀਡਰਾਂ ਵੱਲੋਂ। ਮੈਂ ਉਹਨਾਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਵੀ ਕਰਦਾ ਵਾਂ ਕਿ ਤੁਸੀਂ ਸਾਨੂੰ ਇੱਕ ਇਸ ਖਾਸ ਮੌਕੇ ਦੇ ਉੱਤੇ ਬਹੁਤ ਵਧਾਈਆਂ ਦਿੱਤੀਆਂ ਔਰ ਖੁਸ਼ੀ ਜ਼ਾਹਿਰ ਕੀਤੀ ਹੈ। ਔਰ ਤੁਸੀਂ ਸਭ ਇਨਵਾਈਟਡ ਹੋ, ਸਭ ਲੋਕ ਜਿਹੜੇ ਆ ਉਹ ਪ੍ਰਭੂ ਨੂੰ ਮੰਨਣ ਵਾਲੇ, ਉਹ ਸਭ ਇਨਵਾਈਟਡ ਆ। ਔਰ ਮੈਂ ਆਸ ਕਰਦਾ ਕਿ ਇਹ ਜਿਹੜਾ ਪ੍ਰੋਗਰਾਮ 29 ਤਰੀਕ ਨੂੰ ਹੋ ਰਿਹਾ ਵਾ, ਇਹ ਇੱਕ ਮਸੀਹ ਕੌਮ ਦੇ ਲਈ ਮੀਲ ਪੱਥਰ ਸਾਬਤ ਹੋਏਗਾ।